ਕਹਿੰਦੇ ਜੀ ਅਗਲੀ ਵਾਰ ਜੇ ਪੰਜਾਬ 'ਚ ਕਿਸੇ ਨੇ ਕਿਹਾ ਨਾ, ਕੈਪਟਨ ਨੇ ਆ ਕੇ ਕਿਹਾ ਮੈਂ ਆਹ ਕਰੂੰਗਾ, ਆਹ ਕਰੂੰਗਾ, ਜੇ ਗੁਟਕਾ ਸਾਹਿਬ ਚੱਕਣ ਲੱਗਿਆ, ਕਹਿੰਦੇ ਨਾ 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 ਨਾ, ਹੁਣ ਤਾਂ ਕੱਲੀ ਅਰੂਸਾ ਦੀ ਸਹੁੰ ਖਾਂਗੇ ਤਾਂ ਅਸੀਂ ਮੰਨਾਂਗੇ। ਤੁਸੀਂ ਕਹੋ ਅਸੀਂ ਗ੍ਰਾਂਟ ਲੈਣੀ ਨਹੀਂ, 2 ਸਾਲ ਬਾਅਦ ਸਿੰਘਾਂ ਨੂੰ ਹੱਥ ਪਵਾ ਦਿਓ, ਸਰਕਾਰ ਬਣਾ ਦਿਓ, ਟਰਾਲੀ ਲਿਆਉਂਗਾ ਨੋਟਾਂ ਦੀ, ਬੋਰੀ ਲਾਹ ਲਿਓ ਜਦੋਂ ਮਰਜ਼ੀ।
ਤਾਂ ਫਿਰ ਤੁਸੀਂ ਸੁਣਿਆ, Sukhbir Badal ਭਰ ਕੇ ਲਿਆਉਣਗੇ ਨੋਟਾਂ ਦੀ ਟਰਾਲੀ। ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Badal ਨੇ ਦਾਅਵਾ ਕੀਤਾ ਹੈ ਕਿ ਲੋਕਾਂ ਨੂੰ ਕੈਪਟਨ ਅਮਰਿੰਦਰ ਸਿੰਘ ਅੱਗੇ ਗ੍ਰਾਂਟਾਂ ਲਈ ਹੱਥ ਅੱਡਣ ਦੀ ਲੋੜ ਨਹੀਂ, ਕਿਉਂਕਿ ਉਹਨਾਂ ਦੀ ਸਰਕਾਰ ਆਉਂਦਿਆਂ ਹੀ ਉਹ ਕੇਂਦਰ ਤੋਂ ਨੋਟਾਂ ਦੀਆਂ ਟਰਾਲੀਆਂ ਭਰ ਕੇ ਲਿਆਉਣਗੇ, ਜਿਸ ਵਿੱਚੋਂ ਲੋਕ ਜਿੰਨੇ ਚਾਹਣ ਉਤਾਰ ਸਕਣਗੇ। ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕਾ ਨੂਰਪੁਰ ਬੇਦੀ 'ਚ ਰੱਖੀ Rally ਦੌਰਾਨ Sukhbir Badal ਨੇ ਨਾ ਸਿਰਫ ਲੋਕਾਂ ਨੂੰ ਨੋਟਾਂ ਦੀਆਂ ਬੋਰੀਆਂ ਟਰਾਲੀ 'ਚੋਂ ਉਤਾਰਨ ਦੀ ਸਲਾਹ ਦਿੱਤੀ, ਸਗੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਅਧਿਆਪਕਾਂ ਨੂੰ ਵੀ ਪਾਣੀ ਵਾਲੀਆਂ ਟੈਂਕੀਆਂ ਦੇ ਉੱਤੇ ਚੜ੍ਹਨ ਦੀ ਤਾਕੀਦ ਕੀਤੀ।
ਅੱਜ ਹਾਲਾਤ ਕੀ ਹੈ ਪੰਜਾਬ ਦੇ, ਹਾਲਾਤ ਕੀ ਹੈ? ਸਾਰਾ ਕੁਝ ਹੀ ਬੰਦ ਹੈ। ਜਿਹੜੇ ਸੜਕ ਅਸੀਂ ਬਣਾਉਣੀ ਸ਼ੁਰੂ ਕੀਤੀ ਸੀ, ਉੱਥੇ ਹੀ ਰੁਕ ਗਈ। ਜਿਹੜੀ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਸੀ, ਜੇ ਮੁਕੰਮਲ ਨਹੀਂ ਹੋਇਆ, ਉੱਥੇ ਹੀ ਰੁਕ ਗਿਆ। ਗਲੀਆਂ ਜਿਹੜੀਆਂ ਪੱਟੀਆਂ, ਉੱਥੇ ਹੀ ਰਹਿ ਗਈਆਂ। 1 ਰੁਪਿਆ ਨਹੀਂ ਗ੍ਰਾਂਟ ਆਈ, 1 ਰੁਪਿਆ ਨਹੀਂ ਆਇਆ। ਮੈਂ ਤਾਂ ਆਪਣੇ ਇਲਾਕੇ ਦੇ ਸਰਪੰਚ ਬਣੇ ਤੁਹਾਡੇ, ਕੀ ਕਾਗਜ਼ ਰੱਦ ਹੋ ਗਏ?
ਅਸੀਂ ਰੱਦ ਹੋਣ ਨਹੀਂ ਦਿੱਤੇ ਜੀ।
ਬਣ ਗਏ ਸਰਪੰਚ? ਅੱਛਾ, ਇੱਕ ਗੱਲ ਤਾਂ ਸਰਪੰਚ ਸਾਹਿਬ ਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਐਵੇਂ ਹੀ ਨਾ ਉਹਨਾਂ ਮਗਰ ਫਿਰਦੇ ਰਹੋ ਕਿ ਸਾਨੂੰ ਗ੍ਰਾਂਟ ਦੇ ਦਿਓ। ਜਾਂ ਗ੍ਰਾਂਟ ਕਿੰਨੀ ਦੇ ਦੇਣਗੇ? 50,000 ਦੇ ਦੇਣਗੇ, ਲੱਖ ਦੇ ਦੇਣਗੇ 2 ਸਾਲਾਂ 'ਚ। ਤੁਸੀਂ ਕਹੋ ਅਸੀਂ ਗ੍ਰਾਂਟ ਲੈਣੀ ਨਹੀਂ, 2 ਸਾਲ ਬਾਅਦ ਸਿੰਘਾਂ ਨੂੰ ਹੱਥ ਪਵਾ ਦਿਓ, ਸਰਕਾਰ ਬਣਾ ਦਿਓ, ਟਰਾਲੀ ਲਿਆਉਂਗਾ ਨੋਟਾਂ ਦੀ, ਬੋਰੀ ਲਾਹ ਲਿਓ ਜਦੋਂ ਮਰਜ਼ੀ। ਐਵੇਂ ਹੀ ਲੱਖ 2 ਲੱਖ ਪਿੱਛੇ ਆਪਾਂ ਜ਼ਮੀਰ ਖਰਾਬ ਕਰਨੀ ਆਪਣੀ, ਹੈਂ? 2 ਸਾਲ ਐਵੇਂ ਹੀ ਟਪਾ ਲਓ, ਦੇਖੀ ਜਾਊਗੀ, ਕੋਈ ਪਰਵਾਹ ਨਹੀਂ। ਕਈ ਸਰਪੰਚ ਚੱਲ ਜਾਂਦੇ ਆ, ਮੈਨੂੰ ਗ੍ਰਾਂਟ ਮਿਲ ਜੂਗੀ। ਗ੍ਰਾਂਟ ਤੋਂ ਕੀ ਲੈਣਾ 2 ਲੱਖ 2 ਲੱਖ 'ਚ? ਤੁਸੀਂ ਦੇਖਿਆ ਜਦੋਂ ਆਪਣੀ ਸਰਕਾਰ ਸੀ, ਕਿੰਨੇ 20-20 ਕਰੋੜ, 30-30 ਕਰੋੜ, 50 ਕਿਆ ਕਰੋੜ ਅਸੀਂ ਦਿੰਦੇ ਸੀ। ਆਹ ਲੱਖ 2 ਲੱਖ ਦਾ ਕੀ ਹੁੰਦਾ ਹੈ? ਹੁਣ ਦੇਖ ਲਓ, ਸਾਰਾ ਕੁਝ ਹੀ ਬੰਦ ਕਰਤਾ ਕੈਪਟਨ ਨੇ। 12-1500 ਕਰੋੜ ਰੁਪਇਆ ਬਜ਼ੁਰਗਾਂ ਦੀ ਪੈਨਸ਼ਨ ਨਹੀਂ ਆਈ, 1500 ਕਰੋੜ ਰੁਪਇਆ। 200 ਕਰੋੜ ਰੁਪਇਆ ਗਰੀਬਾਂ ਦੀ ਸ਼ਗਨ ਨਹੀਂ ਆਏ। 1500 ਕਰੋੜ, ਤਕਰੀਬਨ 1700 ਕਰੋੜ ਹੈ ਸੱਚ, ਜਿਹੜਾ ਆ ਪੈਨਸ਼ਨ, ਜਿਹੜਾ ਐਸਸੀ ਸਕਾਲਰਸ਼ਿਪ ਨਹੀਂ ਆਈ, ਅੱਜ ਬੱਚਿਆਂ ਨੂੰ ਕਾਲਜਾਂ ਤੋਂ ਬਾਹਰ ਕੱਢ ਦਿੱਤਾ। ਆ ਜਿਹੜੇ 200 ਯੂਨਿਟ ਅਸੀਂ ਮਾਫ ਕਰਦੇ ਸੀ, ਉਹਨਾਂ ਦੇ ਬਿੱਲ ਲਾ ਦਿੱਤੇ ਇਹਨਾਂ ਨੇ। ਅੱਜ 20-20 ਹਜ਼ਾਰ, 30-30 ਹਜ਼ਾਰ ਦੇ ਬਿੱਲ ਆਉਣ ਲੱਗ ਗਏ। ਅੱਜ ਅਸੀਂ ਜਿਹੜਾ ਖੇਡਾਂ ਦਾ ਸਮਾਨ, ਜਿਮ ਦਿੰਦੇ ਸੀ, ਬੰਦ ਹੁੰਦਾ ਨਹੀਂ ਆਉਂਦਾ। ਆਇਆ ਕਿਤੇ ਜਿਮ?
ਤੁਸੀਂ ਦੇਖ ਲਓ, 800 ਸਕੂਲ ਪ੍ਰਾਇਮਰੀ ਬੰਦ ਕਰਦੇ, ਸੇਵਾ ਕੇਂਦਰ ਮੈਂ ਖੋਲੇ ਸੀ। ਤੁਹਾਡੇ ਸੇਵਾ ਕੇਂਦਰ ਤੁਸੀਂ ਆਪਣੇ ਪਿੰਡ 'ਚ ਹੀ ਕੰਮ ਕਰਾ ਦਿਓ, ਤੁਹਾਨੂੰ ਡੀਸੀ ਦਫ਼ਤਰ ਜਾਣ ਦੀ ਲੋੜ ਨਹੀਂ ਪਈ, ਉਹ ਵੀ ਬੰਦ ਕਰ ਦਿੱਤੇ। ਆਹ ਤਾਂ ਹਾਲਾਤ ਹੈ, ਕੋਈ ਸੇਵਾ ਕੇਂਦਰ ਨਹੀਂ, ਕੋਈ ਕੁਛ ਨਹੀਂ। ਅੱਜ ਕੋਈ ਅਫਸਰ ਐ ਲੱਗਦਾ ਸਰਕਾਰ ਬਗੈਰ ਡਰਾਈਵਰ ਤੋਂ ਗੱਡੀ ਚੱਲੀ ਜਾਂਦੀ ਹੈ, ਕਿਤੇ ਨਾ ਕਿਤੇ ਪਲਟੂਗੀ। ਅੱਜ ਐਮਐਲਏ ਜਿਹੜੇ ਆ ਲੁੱਟਣ ਤੇ ਲੱਗੇ ਆ। ਮੈਂ ਕਹਿੰਦਾ ਪੱਟ ਪੱਟ ਕੇ ਮੈਨੂੰ ਲੱਗਦਾ ਸ਼ਾਇਦ ਅਮਰੀਕਾ ਨਾ ਪਹੁੰਚ ਜਾਣ, ਪੱਟ ਪੱਟ ਕੇ ਰੇਤਾ ਇੰਨਾ ਪੱਟ ਦੇਣਾ ਇਹਨਾਂ ਨੇ 2 ਸਾਲਾਂ 'ਚ ਜੋ ਲੱਗੇ। ਉਧਰਲੇ ਪਾਸੇ ਸਾਡੇ ਲਈ ਜਿਹੜੇ ਐਮਐਲਏ Congress ਦੇ ਹਰਿਆਣੇ ਤੋਂ ਟਰੱਕਾਂ ਦੇ ਟਰੱਕ ਸ਼ਰਾਬ ਹੀ ਲਈ ਆਉਂਦੇ ਜਾਲੀ। ਹਾਲਾਤ ਹੈ, ਕਿਉਂਕਿ ਉਹਨੂੰ ਪਤਾ ਕੋਈ ਪਰਵਾਹ ਨਹੀਂ। ਅੱਛਾ, ਇਹਨਾਂ ਦੇ ਮਨ 'ਚ ਇੱਕ ਗੱਲ ਬਹਿ ਗਈ ਹੈ ਕਾਂਗਰਸੀਆਂ ਦੇ ਕਿ 10 ਸਾਲ ਬਾਅਦ ਸਾਡਾ ਦਾਅ ਲੱਗ ਗਿਆ ਤੇ ਹੁਣ ਝੂਠ ਇੰਨਾ ਬੋਲਿਆ, ਅਗਲੇ 20 15 ਸਾਲ ਸਰਕਾਰ ਨਹੀਂ ਆਉਣੀ। ਹੁਣ ਤਾਂ ਜਿਹੜਾ ਆਉਂਦਾ ਉਹੀ ਕੰਮ 'ਚ ਠੀਕ ਚੱਲਦਾ ਹੈ। ਸਾਡੇ ਇੱਕ ਹਲਕਾ ਹੈ, ਸਾਡੇ ਹਲਕੇ 'ਚ ਮੈਂ ਐਮਐਲਏ ਦਾ ਨਾਂ ਨਹੀਂ ਲੈਂਦਾ। ਮੈਂ ਆਪਣੇ ਅਕਾਲੀ ਵਰਕਰਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਐਮਐਲਏ ਦਾ ਕੀ ਹਾਲ ਹੈ Congress ਦਾ ਹੈ? ਉਹ ਕਹਿੰਦਾ ਜੀ ਐਮਐਲਏ ਬਹੁਤ ਵਧੀਆ ਹੈ। ਮੈਂ ਕਿਹਾ ਕਿਵੇਂ ਵਧੀਆ ਹੈ? ਕਹਿੰਦਾ ਰੇਟ ਵਧੀਆ ਉਹਦਾ। ਉਹ ਕਹਿੰਦਾ 500-600 ਰੁਪਏ 'ਚ ਕੰਮ ਕਰ ਦਿੰਦਾ ਹੈ। ਉਹ ਕਹਿੰਦਾ ਇਹ ਤੋਂ ਸਸਤਾ ਕੰਮ ਕੀ ਹੈ, ਦਫ਼ਤਰ ਅਫਸਰ ਨੂੰ ਦੇਣ ਦੀ ਜਾਂ ਉਹਨੂੰ ਦੇ ਦਿੰਦੇ ਆ। ਇਹਨਾਂ ਨੂੰ ਤਾਂ ਦੋ ਹੱਥ ਲੁੱਟਣ ਤੇ ਲੱਗੇ ਹੈ, ਕਿਉਂਕਿ ਇਹਨਾਂ ਨੂੰ ਕੋਈ ਪਰਵਾਹ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ। ਹੁਣ ਗੰਨੇ ਵਾਲੇ ਦੇਖ ਲਓ, ਸ਼ੂਗਰ ਗੰਨਾ ਪਿਛਲੇ ਸਾਲ ਦੇ ਗੰਨੇ ਦੇ ਪੈਸੇ ਨਹੀਂ ਦਿੱਤੇ, ਅੱਜ ਕਿਸਾਨ ਧਰਨਿਆਂ ਤੇ ਬੈਠੇ ਆ, ਕੈਪਟਨ ਨੂੰ ਕੋਈ ਪਰਵਾਹ ਨਹੀਂ। ਟੀਚਰ ਜਿਹੜੇ 40,000 ਰੁਪਏ ਤਨਖਾਹ ਆਉਂਦੀ ਸੀ ਉਹਨਾਂ ਮਹੀਨੇ ਦੀ, ਹੁਣ 15,000 ਕਰਤੀ। ਟੀਚਰਾਂ ਨੇ ਜੋ ਰੌਲਾ ਲੂਲਾ ਪਾਇਆ, ਉਹਨਾਂ ਨੇ ਕੁਛ ਮਰਜ਼ੀ ਕੀਤਾ, ਡਾਂਗਾ ਡੂੰਗਾ ਮਾਰ ਕੇ ਭਜਾ ਦੇ। ਉਹ ਟੀਚਰ ਮੇਰੇ ਕੋਲ ਵੀ ਆਏ ਤੇ ਮੈਂ ਉਹਨੂੰ ਕਿਹਾ, ਮੇਰੇ ਕੋਲ ਆਏ, ਕਹਿੰਦੇ ਜੀ ਕੁਛ ਕਰੋ। ਮੈਂ ਕਿਹਾ ਸਾਡੇ ਟਾਈਮ ਤਾਂ ਤੁਸੀਂ 5 ਮਿੰਟਾਂ 'ਚ ਟੈਂਕੀ ਤੇ ਚੜ ਜਾਂਦੇ ਸੀ, ਮੈਂ ਕਿਹਾ ਹੁਣ ਵੀ ਚੜ ਜਾਓ ਟੈਂਕੀ ਤੇ। ਉਹ ਕਹਿੰਦਾ ਤੁਸੀਂ ਤਾਂ 10 ਮਿੰਟਾਂ ਬਾਅਦ ਤਾਰ ਲੈਂਦੇ ਸੀ, ਇਹਨੇ ਤਾਰਨਾ ਵੀ ਨਹੀਂ, ਉੱਤੇ ਹੀ ਰਹਿ ਜਾਂਗੇ ਅਸੀਂ। ਹਾਂ, ਪਟਿਆਲੇ ਤੇ ਦੋ ਮਾਰੀਆਂ ਛਾਲਾਂ ਨੇ। ਆਹ ਤਾਂ ਹਾਲਾਤ ਹੈ। ਹੁਣ ਦੇਖੋ ਇਹ ਜਿਹਾ ਮੁੱਖ ਮੰਤਰੀ।
ਇੱਥੇ ਹੀ ਬਸ ਨਹੀਂ, Sukhbir Badal ਨੇ ਸੀਐਮ ਕੈਪਟਨ ਨੂੰ ਗੁਟਕਾ ਸਾਹਿਬ ਛੱਡ Aroosa Alam ਦੀ ਸਹੁੰ ਖਾਣ ਦੀ ਅਪੀਲ ਵੀ ਕੀਤੀ।
ਮੈਨੂੰ ਕਿਤੇ ਅੱਜ ਕੱਲ੍ਹ WhatsApp ਤੇ ਬੜਾ ਆਉਂਦਾ ਰਹਿੰਦਾ ਹੈ, ਤੇ ਅੱਜ ਕਿਤੇ ਮੈਂ WhatsApp ਦੇਖ ਰਿਹਾ ਸੀ, ਕਿਸੇ ਨੇ ਭੇਜਿਆ ਸੀ, ਕਹਿੰਦੇ ਜੀ ਅਗਲੀ ਵਾਰ ਜੇ ਪੰਜਾਬ 'ਚ ਕਿਸੇ ਨੇ ਕਿਹਾ ਨਾ, ਕੈਪਟਨ ਨੇ ਆ ਕੇ ਕਿਹਾ ਮੈਂ ਆਹ ਕਰੂੰਗਾ ਆਹ ਕਰੂੰਗਾ, ਜੇ ਗੁਟਕਾ ਸਾਹਿਬ ਚੱਕਣ ਲੱਗਿਆ, ਕਹਿੰਦੇ ਨਾ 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 ਨਾ, ਹੁਣ ਤਾਂ ਕੱਲੀ ਅਰੂਸਾ ਦੀ ਸਹੁੰ ਖਾਂਗੇ ਤਾਂ ਅਸੀਂ ਮੰਨਾਂਗੇ।
ਆਹ ਤਾਂ ਹਾਲਾਤ ਹੈ ਇਹਦੇ ਯਾਰ। ਦੇਖੋ ਕਿ ਪ੍ਰਭਾਵ, ਕੋਈ ਫਿਕਰ ਹੀ ਨਹੀਂ। ਆਪਾਂ ਪੰਜਾਬ, ਉਹ Congress ਵੀ ਦੇਖ ਲਓ, ਮੈਂ ਪਿਛਲੇ 2-2.5 ਮਹੀਨਿਆਂ 'ਚ ਮੈਂ ਤਕਰੀਬਨ 108 ਹਲਕਿਆਂ ਜਾ ਚੁੱਕਿਆ, 3 ਲੱਖ ਵਰਕਰ ਨੂੰ ਮਿਲ ਚੁੱਕਿਆ, 3 ਲੱਖ ਵਰਕਰ ਦੇ ਨਾਲ ਤਕਰੀਬਨ ਫੋਟੋ ਖਿਚਾ ਚੁੱਕਿਆ, ਤੇ ਕੈਪਟਨ ਹਲੇ ਘਰੋਂ ਹੀ ਨਹੀਂ ਨਿਕਲਿਆ। ਤੇ ਜੰਗ ਕੌਣ ਜਿੱਤੂ ਫਿਰ? ਜਿਹੜੀ ਫੌਜ ਦਾ ਜਰਨੈਲ ਹੀ ਨਹੀਂ ਨਿਕਲਦਾ, ਉਹ ਫੌਜ ਕਿੱਥੇ ਕਾਮਯਾਬ ਹੋਊਗੀ? ਕੈਪਟਨ ਦਾ ਸ਼ਾਮ ਨੂੰ, ਹੁਣ ਟਾਈਮ ਕੀ ਹੋ ਗਿਆ? ਹੋ ਗਿਆ ਟਾਈਮ, ਹੁਣ ਹੋ ਗਿਆ ਟਾਈਮ, ਹੁਣ ਖੁੱਲ ਗਈ ਹੋਣੀ ਬੋਤਲ। ਤੇ ਫਿਰ ਹੁਣ ਕਿ ਮੁੱਖ ਮੰਤਰੀ ਹੁਣ ਕਰ ਲੈ ਲਓ, ਫੜ ਲਓ ਪੂਛ, ਕੱਲ ਕਾਂਗਰਸੀ ਲੜ ਲੈਣਗੇ ਲੜਾਈ। ਅਸੀਂ ਤਾਂ ਤਿੰਨ ਹਲਕੇ ਤੇ ਭਾਸ਼ਣ ਵੀ ਦੇ ਕੇ ਆ ਗਏ, ਅੱਗੇ ਦੋ ਤਿੰਨ ਹੋਰ ਜਗ੍ਹਾ ਜਾਣਾ ਅਸੀਂ। ਅਸੀਂ ਤਾਂ ਦਬੱਲੀ ਜਾਣੇ ਕੰਮ। ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਦੀ ਪਾਰਟੀ ਜੇ ਕੋਈ ਹੈ ਪੰਜਾਬੀਆਂ ਬਾਰੇ ਸੋਚਦੀ ਹੈ, ਪੰਜਾਬੀਆਂ ਦਾ ਦੁੱਖ ਦਰਦ ਜਾਣਦੀ ਹੈ, ਤੇ ਸ਼੍ਰੋਮਣੀ Akali Dal ਹੈ। ਆ ਕੋਈ ਮਾਮੂਲੀ ਪਾਰਟੀ ਨਹੀਂ, 98 ਸਾਲ ਪੁਰਾਣੀ ਪਾਰਟੀ ਹੈ, ਇੱਕ ਇਤਿਹਾਸਿਕ ਪਾਰਟੀ ਹੈ। ਦੁਨੀਆ ਵਿੱਚ ਕਿਸੇ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਿਹਾ ਜਾਂਦਾ, ਇਕੱਲੇ ਸ਼੍ਰੋਮਣੀ Akali Dal ਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਸ਼੍ਰੋਮਣੀ Akali Dal ਦੇ ਵਰਕਰਾਂ ਨੇ ਭਾਵੇਂ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਜਾਨਾਂ ਜੇ ਗਈਆਂ ਤੇ ਆਪਣੇ ਵਰਕਰਾਂ ਦੀਆਂ ਗਈਆਂ, ਤੇ ਸਭ ਤੋਂ ਵੱਧ ਫਾਂਸੀ ਤੇ ਆਪਣੇ ਵਰਕਰ ਚੜ੍ਹੇ। ਆਜ਼ਾਦੀ ਦੇ ਬਾਅਦ ਵੀ ਕਿਸਾਨ, ਮਜ਼ਦੂਰ, ਕਿਸੇ ਦੀ ਵੀ ਲੜਾਈ ਹੋਏ, ਵਪਾਰੀ ਦੀ, ਜੇ ਜੇਲ੍ਹਾਂ ਭਰਨ ਜਾਣਾ ਪਏ, ਕੁਝ ਵੀ ਕਰਨਾ, ਕੁਰਬਾਨੀ ਦੇਣੇ ਪਏ, ਤੇ ਸ਼੍ਰੋਮਣੀ Akali Dal ਦੇ ਵਰਕਰਾਂ ਨੇ ਦਿੱਤੀ।
ਇਸ ਦੇ ਨਾਲ ਹੀ Sukhbir Badal ਨੇ ਦਾਅਵਾ ਕੀਤਾ ਕਿ ਜੇਕਰ ਅਕਾਲੀ ਭਾਜਪਾ ਗੱਠਜੋੜ ਲੋਕ ਸਭਾ ਚੋਣਾਂ ਦੌਰਾਨ ਪੰਜਾਬ ਦੀਆਂ ਸਾਰੀਆਂ ਸੀਟਾਂ ਜਿੱਤਦੀ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੀ ਗੱਦੀ ਤੇ ਨਹੀਂ ਰਹਿਣਗੇ।
ਜੇ ਘਰ ਦਾ ਮੁਖੀ ਸਿਆਣਾ ਹੋਏ, ਮਿਹਨਤੀ ਹੋਏ, ਆਪਣੇ ਘਰ ਨੂੰ ਅੱਗੇ ਲੈ ਜਾਂਦਾ ਹੈ। ਜੇ ਘਰ ਦਾ ਮੁਖੀ ਨਲਾਇਕ ਨਿਕਲੇ, ਸ਼ਰਾਬੀ ਕਬਾਬੀ ਹੋਏ, ਡਰੱਗਸ ਲੈ ਲੇ, ਘਰ ਨੂੰ ਬਰਬਾਦ ਕਰ ਦਿੰਦਾ ਹੈ। ਉਵੇਂ ਹੀ ਦੇਸ਼ ਦਾ ਮੁਖੀ ਚੰਗਾ ਹੋਣਾ ਬੜਾ ਜ਼ਰੂਰੀ ਹੈ। ਦੇਸ਼ ਦੀ ਅਗਵਾਈ ਕਰਨ ਵਾਲਾ, ਕਿਉਂਕਿ ਉਹ ਮੁਖੀ ਦੇ ਹੱਥ 'ਚ ਹੁੰਦਾ ਹੈ ਫੈਸਲੇ ਕਰਨੇ, ਕੀ ਕੀ ਦੇਣਾ, ਕੀ ਕੀ ਲੈਣਾ, ਕਿਵੇਂ ਦੇਸ਼ ਨੂੰ ਅੱਗੇ ਲੈਣਾ, ਕਿੱਥੇ ਪਹੁੰਚਾਉਣਾ। ਜਿਹੜਾ ਮੁਖੀ ਹਿੰਮਤੀ ਹੋਏ, ਦੂਰਅੰਦੇਸ਼ ਉਹਦੇ ਚ ਹੋਏ, ਫੈਸਲੇ ਕਰਨ ਦੀ ਹਿੰਮਤ ਹੋਏ, ਉਹਨੂੰ ਪੁਰਾਣਾ ਐਕਸਪੀਰੀਅੰਸ ਹੋਏ, ਉਹ ਮੁਖੀ ਦੇਸ਼ ਨੂੰ ਅੱਗੇ ਲੈ ਜਾ ਸਕਦਾ ਹੈ। ਜੇ ਕੋਈ ਆਪਾਂ ਜਮਾਂ ਹੀ ਕੰਮ ਖਰਾਬ ਕਰਨਾ, ਤੁਸੀਂ ਤੁਹਾਡੇ ਸਾਹਮਣੇ ਹੀ ਹੈ ਪੰਜਾਬ ਦਾ ਮੁਖੀ, ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਚੁਣਿਆ।
ਜਿਸ ਸਪੀਡ ਨਾਲ ਬਾਦਲ ਸਾਹਿਬ ਨੇ ਪੰਜਾਬ ਨੂੰ ਅੱਗੇ ਲਿਜਾਣਾ ਸ਼ੁਰੂ ਕੀਤਾ, ਬਾਦਲ ਸਾਹਿਬ ਮੁਖੀ ਸੀ, ਹਰ ਰੋਜ਼ ਤੁਸੀਂ ਅਖਬਾਰ ਪੜ੍ਹਦੇ ਸੀ, ਕਿਤੇ ਕੋਈ ਸੜਕ ਬਣੀ ਜਾਂਦੀ ਹੈ, ਕਿਤੇ ਕੋਈ ਥਰਮਲ ਪਲਾਂਟ ਲੱਗ ਰਿਹਾ, ਕੋਈ ਏਅਰਪੋਰਟ ਬਣ ਰਿਹਾ, ਕੋਈ ਚਾਰ ਲੇਨ ਦੇ ਪੁਲ ਬਣੀ ਜਾਂਦੇ ਹੈ, ਨਹਿਰਾਂ ਕੱਢੀ ਜਾਂਦੇ ਆ, ਬਿਸ਼ ਦੁਆਬ ਕਨਾਲ ਬਣੀ ਜਾਂਦਾ ਹੈ, ਕਿਤੇ ਸੀਵਰੇਜ ਪੈ ਰਿਹਾ, ਕਿਤੇ ਵਾਟਰ ਸਪਲਾਈ ਦਾ ਕੰਮ ਚੱਲ ਰਿਹਾ। ਆ ਤੁਹਾਡੇ ਦੇਖੋ, ਆ ਜਿਹੜੀ ਮੱਕੀ ਦੀ ਤੁਹਾਡੀ ਸਾਰੀ ਇੱਥੇ ਲਾਈ ਹੈ ਫੈਕਟਰੀ। ਅੱਜ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਬਣਦੀ ਸੀ। ਗਰੀਬਾਂ ਨੂੰ ਆਟਾ ਦਾਲ ਦੀ ਸਕੀਮ ਸੀ, ਮੁੱਖ ਮੰਤਰੀ ਨੇ ਸ਼ਗਨ ਦੀ ਸਕੀਮ ਚਾਲੂ ਕੀਤੀ, 200 ਯੂਨਿਟ ਬਿਜਲੀ ਦੇ ਚਾਲੂ ਕੀਤੇ ਮੁਫਤ ਦੇਣੇ ਐਸਸੀ ਭਾਈਚਾਰੇ ਨੂੰ। ਜਿਹੜੇ ਵੱਡੀ ਗੱਲ ਹੈ, ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਕਾਲਜਾਂ ਸ਼ੁਰੂ ਕੀਤੀ। 750 ਕਰੋੜ ਰੁਪਏ ਅਸੀਂ ਖਜ਼ਾਨੇ ਤੋਂ ਕਾਲਜਾਂ ਨੂੰ ਦਿੰਦੇ ਸੀ ਕਿ ਐਸਸੀ ਬੱਚੇ ਮੁਫਤ ਪੜ੍ਹ ਲੈਣ। ਤੀਰਥ ਯਾਤਰਾ, ਜਿਮ, ਖੇਡਾਂ ਦਾ ਸਮਾਨ, ਵਰਲਡ ਕੱਪ ਕਬੱਡੀ ਕਰਾਉਂਦੇ ਸੀ ਅਸੀਂ। ਉਹ 20 25 ਦਿਨ ਤਾਂ ਮੇਲਾ ਬਣ ਜਾਂਦਾ ਸੀ ਪੰਜਾਬ 'ਚ। ਹਾਂ, ਬੜੇ ਮੁਲਕਾਂ ਦੀਆਂ ਟੀਮਾਂ ਆਉਂਦੀਆਂ ਸੀ। ਇਹੋ ਜਿਹੇ ਮੁਲਕਾਂ 'ਚ ਕਬੱਡੀ ਸਿਖਾ ਦਿੱਤੀ ਜਿਨ੍ਹਾਂ ਨੇ ਕਬੱਡੀ ਦਾ ਨਾਂ ਹੀ ਨਹੀਂ ਜਾਣਦੇ ਸੀ। ਕਬੱਡੀ ਇਕੱਲੇ ਪੰਜਾਬ ਦੇ ਪਿੰਡਾਂ ਦੀ ਖੇਡ ਸੀ। ਅਮਰੀਕਾ ਵਾਲਿਆਂ ਨੂੰ, ਕੈਨੇਡਾ ਵਾਲਿਆਂ ਨੂੰ, ਅਰਜਨਟੀਨਾ ਨੂੰ ਕੀ ਪਤਾ ਸੀ, ਨਿਊਜ਼ੀਲੈਂਡ ਵਾਲਿਆਂ ਨੂੰ ਕੀ ਪਤਾ ਸੀ। ਅਫਰੀਕਾ ਦੇ ਮੁਲਕਾਂ 'ਚ ਵੀ ਟੀਮਾਂ ਅਸੀਂ ਤਿਆਰ ਕਰ ਲਈਆਂ। ਆ ਫਰਕ ਹੈ, ਕਿਉਂਕਿ ਨਿਸ਼ਾਨਾ ਸੀ ਕੁਝ ਕਰਨ ਦਾ। ਆਪਣਾ ਇਤਿਹਾਸ ਦੇਖੋ, ਸਾਰਾ ਵਿਰਸਾ ਸੰਭਾਲਿਆ, ਵਿਰਾਸਤ ਖਾਲਸਾ ਬਣਾਇਆ, ਬੰਦਾ ਸਿੰਘ ਬਹਾਦਰ ਦੀ ਯਾਦਗਾਰ, ਛੋਟਾ ਘੱਲੂਘਾਰਾ, ਵੱਡੇ ਘੱਲੂਘਾਰਾ। ਬਾਦਲ ਸਾਹਿਬ ਦੇ ਰਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਬਾਦਲ ਸਾਹਿਬ ਆਪ ਕਰਦੇ ਸੀ। ਜੋ ਸ਼ੁਭ ਦਿਹਾੜੇ ਸਾਰੇ ਧਰਮਾਂ ਦੇ ਹੁੰਦੇ ਸੀ, ਬਾਦਲ ਸਾਹਿਬ ਆਪ ਜਾ ਕੇ ਮਨਾਉਂਦੇ ਸੀ। ਬਾਦਲ ਸਾਹਿਬ ਦਾ ਇੱਕੋ ਇੱਕ ਸੋਚ ਹੈ, ਅਮਨ, ਸ਼ਾਂਤੀ, ਭਾਈਚਾਰਕ ਸਾਂਝ। ਪੰਜ ਵਾਰ ਮੁੱਖ ਮੰਤਰੀ ਕਿਉਂ ਬਣਦਾ ਇਨਸਾਨ? ਨਹੀਂ, ਇੱਕ ਵਾਰ ਮੁੱਖ ਮੰਤਰੀ ਬਣ ਕੇ ਹੀ ਦੂਜੀ ਵਾਰ ਔਖਾ ਹੋ ਜਾਂਦਾ, ਪੰਜ ਵਾਰ ਮਰੇ ਹੈ। ਕਿਉਂਕਿ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਸੋਚ ਬਾਰੇ, ਉਹਨਾਂ ਦੀ ਹਿੰਮਤ ਬਾਰੇ, ਉਹਨਾਂ ਦੀ ਮਿਹਨਤ ਬਾਰੇ ਬੱਚਾ ਬੱਚਾ ਜਾਣਦਾ ਹੈ। ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ, ਸ਼ਹਿਰ, ਕੋਈ ਬਸਤੀ ਨਹੀਂ ਜਿੱਥੇ ਬਾਦਲ ਸਾਹਿਬ ਆਪ ਨਾ ਗਏ ਹੋਣ। ਭਾਈਚਾਰਕ ਸਾਂਝ ਉਹਨਾਂ ਦਾ ਇੱਕੋ ਹੀ ਕੰਮ ਸੀ ਕਿ ਇੱਥੇ ਸਾਰੇ ਲੋਕ ਇਕੱਠੇ ਰਹਿਣ, ਪਰਿਵਾਰ ਵਾਂਗੂ ਰਹਿਣ। ਤੁਸੀਂ ਦੇਖ ਲਓ, ਇੱਥੇ ਕਿਤੇ ਵੀ ਦੰਗਾ ਫਸਾਦ ਪੰਜਾਬ 'ਚ ਨਹੀਂ ਹੋਇਆ। ਕਿਉਂ? ਕਿਉਂਕਿ ਬਾਦਲ ਸਾਹਿਬ ਵਰਗੇ ਇਨਸਾਨ ਦੀ ਅਗਵਾਈ ਸੀ। ਅੱਜ ਜਿਵੇਂ ਤੁਸੀਂ ਦੇਖਿਆ, ਅਮਿਤ ਸ਼ਾਹ ਜੀ ਨੇ ਕਿੰਨੀ ਰਿਸਪੈਕਟ ਦਿੱਤੀ, ਕਿਉਂ ਦਿੱਤੀ?
ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਬਾਦਲ ਸਾਹਿਬ ਦੀ ਸੋਚ ਕੀ ਹੈ। ਤੁਸੀਂ ਜਾ ਕੇ ਦੇਖੋ, ਬਾਦਲ ਸਾਹਿਬ ਇਕੱਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਜਾ ਕੇ ਦੇਖੋ, 200 ਕਰੋੜ ਰੁਪਇਆ ਖਜ਼ਾਨੇ ਤੋਂ ਕੱਢ ਕੇ ਲਾਇਆ ਉੱਥੇ ਮੰਦਿਰ ਨੂੰ ਖੂਬਸੂਰਤ ਕਰਾਉਣ ਵਾਸਤੇ। ਭਗਵਾਨ ਵਾਲਮੀਕੀ ਜੀ ਦਾ ਰਾਮ ਤੀਰਥ ਨੂੰ ਖੂਬਸੂਰਤ ਬਣਾਉਣ ਵਾਸਤੇ 350 ਕਰੋੜ ਰੁਪਇਆ ਲਾਇਆ। ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰ ਸਥਾਨ ਕਰਾਲਗੜ੍ਹ ਨੂੰ ਖੂਬਸੂਰਤ ਬਣਾਉਣ ਵਾਸਤੇ 200 ਕਰੋੜ ਦਾ ਪ੍ਰੋਜੈਕਟ ਬਣਾਇਆ। ਆ ਸਰਕਾਰ ਕੈਪਟਨਾਂ ਦੇ ਨਾਲ ਦੇ ਨਾਲ ਬੰਦ ਹੋ ਗਿਆ। ਤੁਸੀਂ ਦਰਬਾਰ ਸਾਹਿਬ ਦੇ ਸਾਹਮਣੇ ਵਿਰਾਸਤੇ ਮਾਰਗ ਦੇਖੋ, ਕਿੰਨੀ ਖੂਬਸੂਰਤ ਬਣਾਈ, ਪਰ ਇਹਨਾਂ ਨੇ ਆਉਣ ਸਾਰ ਦੇਖੋ ਕਿੰਨਾ ਬੁਰਾ ਹਾਲ ਕਰ ਦਿੱਤਾ ਉੱਥੇ। ਇੱਕ ਵੀ ਨਿਸ਼ਾਨੀ ਤੁਹਾਨੂੰ ਕੈਪਟਨ ਦੀ ਨਹੀਂ, ਇੱਕ ਵੀ ਨਿਸ਼ਾਨੀ। ਤੁਸੀਂ ਦੇਖੋ, ਕੈਪਟਨ ਨਿਕਲਦਾ ਹੀ ਨਹੀਂ, ਘਰੋਂ ਹੀ ਨਹੀਂ ਨਿਕਲਦਾ। ਜਿਹੜਾ ਬੰਦਾ ਘਰੋਂ ਹੀ ਨਾ ਨਿਕਲੇ, ਜਿਹਨੂੰ ਪਰਵਾਹ ਹੀ ਨਹੀਂ ਕੋਈ, ਉਹਨੇ ਠੱਗੀ ਮਾਰਨੀ ਸੀ, ਮਾਰ ਲਈ। ਮੈਂ ਕਹਿੰਦਾ ਸਭ ਤੋਂ ਵੱਡਾ ਪਾਪ ਕੀਤਾ, ਇਹ ਤੋਂ ਵੱਡਾ ਪਾਪ ਕੋਈ ਨਹੀਂ ਕਰ ਸਕਦਾ ਜੋ ਇਹਨੇ ਕੀਤਾ ਹੈ। ਤੁਸੀਂ ਦੇਖ ਲਓ, ਤੁਹਾਡੇ ਪਿੰਡਾਂ 'ਚ ਝਗੜੇ ਹੋ ਜਾਣ, ਤੁਸੀਂ ਕੀ ਕਹਿੰਦੇ ਹੋ ਕਿ ਆਓ ਗੁਰੂ ਘਰ ਚੱਲੀਏ, ਉੱਥੇ ਉੱਥੇ ਗੱਲ ਕਰਾਂਗੇ, ਉੱਥੇ ਸਹੁੰ ਖਾਵਾਂਗੇ। ਲੋਕੀ ਜਿਹੜੇ ਝੂਠੇ ਹੁੰਦੇ ਆ, ਜਾਂਦੇ ਨਹੀਂ, ਡਰਦੇ ਪ੍ਰਮਾਤਮਾ ਤੋਂ। ਤੇ ਕੈਪਟਨ ਨੇ ਕੀ ਕਿਹਾ? ਤੁਸੀਂ ਉਹ ਵੀਡੀਓ ਦੇਖੋ, ਟੀਵੀ ਤੇ ਵੀ ਚੱਲੀ ਹੈ, ਤੁਸੀਂ ਵੀਡੀਓ ਦੇਖੋ ਤੇ ਕੀ ਕਹਿੰਦਾ? ਗੁਟਕਾ ਸਾਹਿਬ ਜੀ ਨੂੰ ਆਪਣੇ ਹੱਥ 'ਚ ਰੱਖਦਾ ਹੈ, ਆਪਣੇ ਮੱਥੇ ਨਾਲ ਲਾਉਂਦਾ ਹੈ, ਤਖਤ ਸ੍ਰੀ ਦਮਦਮਾ ਸਾਹਿਬ ਤੱਕ ਹੱਥ ਕਰਦਾ ਹੈ ਤੇ ਸਹੁੰ ਕਿਹਦੀ ਖਾਂਦਾ ਹੈ? ਦਸ਼ਮੇਸ਼ ਪਿਤਾ ਦੇ ਚਰਨਾਂ ਦੀ ਸਹੁੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨਾਂ ਦੀ ਸਹੁੰ ਖਾ ਕੇ ਸਹੁੰ ਖਾਂਦਾ ਹੈ ਕਿ ਮੈਂ ਇੱਕ ਮਹੀਨੇ 'ਚ ਨਸ਼ਾ ਬੰਦ ਕਰ ਦੂੰ, ਮੈਂ ਕਿਸਾਨ ਦਾ ਸਾਰਾ ਕਰਜ਼ਾ, ਭਾਵੇਂ ਬੈਂਕ ਦਾ ਹੈ, ਭਾਵੇਂ ਆੜ੍ਹਤੀਆਂ ਦਾ ਹੈ, ਭਾਵੇਂ ਸੁਸਾਇਟੀ ਦਾ ਸਾਰਾ, ਭਾਵੇਂ 20 ਲੱਖ ਹੋਏ, 50 ਲੱਖ ਹੋਏ, ਮੈਂ ਮਾਫ ਕਰੂੰ, ਘਰ ਘਰ ਨੌਕਰੀ ਦਊਂ। ਦੇਖੋ, ਐਡੀ ਵੱਡੀ ਝੂਠੀ ਸਹੁੰ ਖਾਣੀ, ਗੁਰੂ ਸਾਹਿਬ ਦੇ ਚਰਨਾਂ ਦੀ ਸਹੁੰ ਖਾਣੀ, ਇਹਨੂੰ ਡਰ ਨਹੀਂ ਲੱਗਦਾ? ਪਰ ਨਾ ਪਰਵਾਹ ਨਹੀਂ, ਕੋਈ ਫਿਕਰ ਹੀ ਨਹੀਂ। ਸਰਕਾਰ ਬਣਾ ਲਈ, ਇੱਕ ਹਫ਼ਤੇ ਬਾਅਦ ਕਹਿ ਦਿੱਤਾ ਮੈਂ ਤਾਂ ਅਗਲਾ ਇਲੈਕਸ਼ਨ ਲੜਨਾ ਹੀ ਨਹੀਂ। ਮਤਲਬ ਤੁਸੀਂ ਮੇਰਾ ਵਿਗਾੜ ਵੀ ਨਹੀਂ ਸਕਦੇ ਕੁਝ, ਮੈਂ ਤਾਂ ਹੁਣ ਬਣ ਗਿਆ ਮੁੱਖ ਮੰਤਰੀ, ਫੜ ਲਓ ਪੂਛ, ਹੁਣ ਤਾਂ ਮੈਂ ਬਣ ਗਿਆ। ਉਹ ਤਾਂ ਵਿਗਾੜ ਸਕਦੇ, ਉਹਨੂੰ ਪਤਾ ਨਹੀਂ ਇੱਕ ਮੌਕਾ ਹੈਗਾ ਪਾਰਲੀਮੈਂਟ ਦਾ, 13 ਦੀਆਂ 13 ਸੀਟਾਂ ਜਿਤਾ ਦਿਓ, ਕੈਪਟਨ ਨਹੀਂ ਰਹਿੰਦਾ ਮੁੱਖ ਮੰਤਰੀ, ਮੈਂ ਤੁਹਾਨੂੰ ਗਾਰੰਟੀ ਦਿੰਦਾ।
ਕਦੇ ਟਰਾਲੀ 'ਚੋਂ ਪੈਸਿਆਂ ਦੀਆਂ ਬੋਰੀਆਂ ਲਾਹੁਣਾ, ਕਦੇ ਕੇਂਦਰ ਤੋਂ ਨੋਟਾਂ ਦੇ ਟਰੱਕ ਭਰ ਕੇ ਪੰਜਾਬ ਲੈ ਕੇ ਆਉਣਾ ਅਤੇ ਕਦੇ ਗਰੀਬਾਂ ਦੇ ਖਾਤਿਆਂ 'ਚ 15 ਲੱਖ ਪਾਉਣਾ। ਲੋਕ ਇਹਨਾਂ ਚੋਣ ਵਾਅਦਿਆਂ ਤੇ ਕਿੰਨਾ ਯਕੀਨ ਕਰਦੇ ਨੇ, ਇਹ ਤਾਂ ਆਉਣ ਵਾਲੇ ਚੋਣ ਨਤੀਜੇ ਹੀ ਤੈਅ ਕਰਨਗੇ। ਰੂਪਨਗਰ ਤੋਂ ਸੱਜਣ ਸੈਣੀ, Punjabi lok channel.